ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆ ਦਿਨ ਸੱਤਵਾਂ, ਟਾਰਗੇਟ 2 ਲੱਖ ਪਾਥੀ ਦਾ। ਤੇ ਹਾਂਜੀ ਬੀਬੀ, ਫਿਰ 2 ਲੱਖ ਪਾਥੀਆਂ ਕਿਵੇਂ ਪੂਰੀਆਂ ਹੋਣਗੀਆਂ?
ਆ ਬਸ ਕੰਮ ਚੱਲੀ ਜਾਂਦਾ। ਹੁਣ ਗਾਂ ਲਿਆਉਂਦੇ ਅੱਜ ਸਵੇਰੇ ਇੱਕ ਹੋਰ, ਤੇ ਫਿਰ ਬਸ ਵਧਾਈ ਜਾਂਦੇ, ਹੌਲੀ ਹੌਲੀ ਵਧੀ ਜਾਊਗਾ ਕੰਮ। ਵਿੱਚ ਦੀ ਮੀਂਹ ਕਣੀ ਆ ਜਾਂਦਾ, ਫਿਰ ਇੱਕ ਅੱਧਾ ਦਿਨ ਪਾਥੀਆਂ ਪੱਥੀਆਂ ਵੀ ਨਹੀਂ ਜਾਂਦੀਆਂ ਗੀਆਂ, ਪੂਰੀਆਂ ਨਹੀਂ ਆਉਂਦੀਆਂ, ਗਿੱਲਾ ਹੁੰਦਾ, ਧਰਤੀ ਗਿੱਲੀ ਹੁੰਦੀ ਹੈ, ਸੁੱਕਦੀ ਨਹੀਂ ਪਾਥੀ।
ਅੱਛਾ।
ਤੇ ਬਸ ਵਧੀ ਜਾਣਾ ਕੰਮ ਹੁਣ ਦਿਨੋਂ ਦਿਨ।
ਤੇ ਇੱਕ ਗਾਂ ਨਾਲ ਫਿਰ ਕਿੰਨੇ ਪਸ਼ੂ ਹੋ ਜਾਣਗੇ?
ਹੈਂ?
ਕਿੰਨੇ ਪਸ਼ੂ ਹੋ ਜਾਣਗੇ ਇੱਕ ਗਾਂ ਹੋਰ ਲੈ?
ਪੰਜ ਪਸ਼ੂ ਹੋ ਜਾਣਗੇ ਗੋਹੇ ਵਾਲੇ।
ਅੱਛਾ।
ਹੌਲੀ ਹੌਲੀ ਵਧੀ ਜਾਣਾ, ਪੱਠੇ ਪੁੱਠੇ ਹਰੇ ਆਉਣ ਲੱਗ ਜਾਣਗੇ, ਗੋਹਾ ਵੱਧ ਦੇਣ ਲੱਗ ਜਾਣਗੇ। ਇਹਨਾਂ ਤੋਂ ਵੱਧ ਤੋਂ ਵੱਧ ਗੋਹਾ ਲੈਣਾ।
ਅੱਛਾ।
ਹਾਂ।
ਮੇਨ ਫੋਕਸ ਗੋਹੇ ਤੇ ਹੈ।
ਹਾਂ, ਮੇਨ ਫੋਕਸ ਗੋਹੇ ਤੇ ਆ। ਗੋਹੇ ਨੇ ਕੱਢਣੀ ਗਰੀਬੀ ਸਾਰੀ।
ਠੀਕ। ਠੀਕ ਹੈ। ਤੇ ਨੂੰਹ ਤੇਰੀ ਫਿਰ ਲੱਗੀ ਪਈ ਹੈ?
ਹੋਰ ਨੂੰਹ ਲੱਗੀ ਪਈ, ਇਹਨੂੰ ਕਿਹਾ ਵੀ ਦੁੱਧ ਵੱਧ ਪੀਆ ਕਰ ਰੱਜ ਕੇ ਤੇ ਗੋਹਾ ਪੱਥਿਆ ਕਰ ਦੱਬ ਕੇ।
ਦੁੱਧ ਵੱਧ ਦੱਬ ਕੇ।
ਹਾਂ।
ਪੀਆ ਕਰ ਦੱਬ ਕੇ, ਹੈ, ਗੋਹਾ ਪੱਥਿਆ ਕਰ ਦੱਬ ਕੇ।
ਹੋਰ।
ਤੇ ਦਿਖਾ ਦਈਏ, ਆ ਜਿਹੜਾ ਤਰਪਾਲ ਦੇ ਥੱਲੇ ਪਈਆਂ, ਇਹ ਪਾਥੀਆਂ ਹੀ ਆ, ਜੁੜੀਆਂ ਪਈਆਂ ਪਹਿਲੋਂ ਦੀਆਂ ਇਹ। ਤੇ ਪਰ ਜਿਹੜਾ ਨਵੀਆਂ ਦਾ ਹਿਸਾਬ ਅਲੱਗ ਆ, ਇਹਨੂੰ ਥੋੜਾ ਜਿਹਾ ਹੋਰ ਫਾਸਟ ਕਰਾਂਗੇ ਆਪਾਂ। ਤੇ ਆਹ ਆਪਣੇ ਪਸ਼ੂ ਆ, ਤੇ ਇੱਕ ਅੱਧੇ ਦਿਨ ਤੱਕ ਇੱਕ ਗਾਂ ਹੋਰ ਆ ਜਾਊਗੀ।